ਜੀ, ਆਪ ਜੀ ਨੂੰ ਅ, ਮੈਂ ਦੱਸਣਾ ਚਾਹੁੰਦਾ ਹਾਂ ਕਿ ਸਰਦਾਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਸੀਪੀ ਅੰਮ੍ਰਿਤਸਰ, ਇਹਨਾਂ ਵੱਲੋਂ ਜਿਹੜੇ ਅ, ਮਾੜੇ ਅਨਸਰ ਹੈ, ਇ- ਇਹਨਾਂ ਦੇ ਵਿਰੁੱਧ ਇੱਕ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਦੇ ਅੰਤਰਗਤ ਇੱਕ ਸਾਨੂੰ ਰਿਪੋਰਟ ਮਿਲੀ ਸੀਗੀ ਕਿ ਜਿਹੜਾ ਆਯੁਸ਼ਮਾਨ ਆਰੋਗਯ ਕੇਂਦਰ ਹੈਗਾ ਆ ਚਿੱਟਾ ਗੁੰਮਟ, ਇੱਥੇ ਚੋਰੀ ਦੀ ਵਾਰਦਾਤ ਕਾਫੀ ਕਾਫੀ ਹੋਈਆਂ ਆ, ਜਿਸ ਵੱਲੋਂ ਸਾਨੂੰ ਡਾਕਟਰ ਸਮੀਰ ਜਿਹੜੇ ਹੈਗੇ ਉੱਥੇ ਕੰਮ ਕਰਦੇ ਹੈਗੇ ਆ, ਉਹਨਾਂ ਵੱਲੋਂ ਇੱਕ ਕੰਪਲੇਂਟ ਰਿਸੀਵ ਹੋਈ ਸੀ ਤੇ ਉਸ ਤੇ ਕਾਰਵਾਈ ਕਰਦੇ ਹੋਏ ਸਾਡੇ ਜਿਹੜੇ ਡਿਵੀਜ਼ਨ ਨੰਬਰ ਏ ਦੇ ਐਸਐਚਓ ਸਾਹਿਬ ਹੈਗੇ ਆ, ਇਹਨਾਂ ਨੇ ਉਸ ਚੋਰ ਨੂੰ ਅਰੈਸਟ ਕੀਤਾ ਹੈਗਾ ਤੇ ਉਸ ਕੋਲੋਂ ਜਿਹੜੇ ਚਾਰ ਪੱਖੇ ਜਿਹੜੇ ਹੈਗੇ ਛੱਤ ਵਾਲੇ, ਇੱਕ ਵਾਲ ਫੈਨ ਤੇ ਅਲਮੂਨੀਅਮ ਡੋਰ ਫਰੇਮ ਤੇ ਜਿਹੜਾ ਈ ਰਿਕਸ਼ਾ ਸੀਗਾ ਜਿਸ ਤੇ ਇਹ ਸਮਾਨ ਨੂੰ ਢੋਂਦਾ ਸੀਗਾ, ਉਹ ਆਪਾਂ ਜ਼ਬਤ ਕੀਤਾ।
ਤੇ ਸਰ, ਇਹ ਕਰਦਾ ਕੀ ਹੈ ਮੁੰਡਾ?
ਜੀ, ਇਹ ਐਕਚੁਅਲੀ ਜਿਹੜਾ ਈ ਰਿਕਸ਼ਾ ਹੈ ਜਿਹੜਾ ਜ਼ਬਤ ਕੀਤਾ ਹੈਗਾ, ਇਹ ਕਿਰਾਏ ਤੇ ਕਿਸੇ ਤੋਂ ਲੈ ਕੇ ਚਲਾਉਂਦਾ ਹੈਗਾ ਤੇ ਆਪਣਾ ਗੁਜ਼ਰ ਬਸਰ ਕਰਦਾ ਹੈ।
ਤੇ ਪਰ ਇਹ ਕੀ ਕਰਦਾ ਸੀ ਇਸ ਇੱਥੋਂ ਦੀ ਸਮਾਨ ਚੁੱਕ ਕੇ?
ਸਮਾਨ ਚੁੱਕ ਕੇ ਇਹ ਵੇਚਦਾ ਸੀਗਾ ਤੇ ਵੇਚ ਕੇ ਜਿਹੜਾ ਨਸ਼ੇ ਕਰਨ ਦਾ ਆਦੀ ਹੈਗਾ ਇਹ, ਤੇ ਨਸ਼ੇ ਦਾ ਸਮਾਨ ਲੈਂਦਾ ਸੀਗਾ।
ਹੂੰ। ਅੱਛਾ, ਤੇ ਸਰ, ਇੱਥੇ ਕਿੰਨੀ ਵਾਰੀ ਚੋਰੀ ਕਰ ਚੁੱਕਾ ਜੀ?
ਜੀ, ਸਾਨੂੰ ਜਿਹੜੀ ਟੋਟਲ ਡਾਕਟਰ ਸਾਹਿਬ ਵੱਲੋਂ ਦੋ ਵਾਰੀ ਪਹਿਲਾਂ ਕੰਪਲੇਂਟ ਮਿਲੀ ਹੈਗੀ ਆ ਤੇ ਇੱਕ ਵਾਰ ਇਹਨਾਂ ਨੇ ਅਟੈਂਪਟ ਵੀ ਕੀਤਾ ਹੈਗਾ ਜਿਹੜਾ ਕਿ ਅਨਸਕਸੈਸਫੁਲ ਰਿਹਾ।
ਤੇ ਚੌਥਾ ਹੈ?
ਇਹ ਹਾਂ, ਚੌਥਾ ਇਹ।
ਤੇ ਟੋਟਲ ਕਿੰਨੀਆਂ ਵਾਰਦਾਤਾਂ ਇਹਨੇ ਕੀਤੀਆਂ ਇੱਥੇ?
ਜੀ, ਸਾਨੂੰ ਤੇ ਚਾਰ ਦੀ ਰਿਪੋਰਟ ਹੋਈ ਹੈ।
ਤੇ ਉਸ ਨੂੰ ਹੀ ਕਿਉਂ ਟਾਰਗੇਟ ਬਣਾਉਂਦਾ ਸੀ, ਕਿਉਂਕਿ ਚਾਰ ਜਗ੍ਹਾ ਤੇ ਵਾਰਦਾਤ?
ਐਕਚੁਅਲੀ ਇਹਦੇ ਵਿੱਚ ਜਦੋਂ ਆਪਾਂ ਦੇਖਿਆ ਸੀਗਾ, ਜਿਹੜਾ ਇਹ ਆਯੁਸ਼ਮਾਨ ਆਰੋਗਿਆ ਕੇਂਦਰ ਹੈਗਾ ਆ, ਇਹਦੇ ਜਿਹੜੇ ਦਰਵਾਜ਼ੇ ਜਿਹੜੇ ਹੈਗੇ ਆ ਉਹ ਮਤਲਬ ਈਜ਼ੀਲੀ ਐਸੈਸਿਬਲ ਹੈਗੇ ਆ, ਟੁੱਟੇ ਹੋਏ ਆ, ਤੇ ਜਿਸ ਕਰਕੇ ਉਹ ਅੰਦਰ ਦਾ ਜਿਹੜਾ ਸਮਾਨ ਹੈਗਾ ਆ ਉਹ ਈਜ਼ੀਲੀ ਐਸੈਸਿਬਲ ਹੈਗਾ ਤੇ ਚੋਰੀਆਂ ਜ਼ਿਆਦਾ ਹੁੰਦੀਆਂ।
ਜੀ। ਕਿੰਨਾ ਕੁ ਨੁਕਸਾਨ ਹੁੰਦਾ ਸੀ ਇਹਦੇ ਨਾਲ?
ਇਹ ਦੇਖੋ, ਹੁਣ ਪੱਖੇ ਲੈ ਕੇ ਜਾ ਰਿਹਾ ਹੈਗਾ, ਅਲਮੀਰੀਆ ਲੈ ਕੇ ਜਾ ਰਿਹਾ ਹੈ, ਕੁਛ ਇਹਨਾਂ ਨੇ ਜਿਹੜੇ ਕਾਗਜ਼ਾਤ ਜਿਹੜੇ ਸੀਗੇ ਡਾਕਟਰੀਆਂ ਦੇ, ਜਿਹੜੇ ਅਮ, ਦਫ਼ਤਰ ਦੇ ਜਿਹੜੇ ਕਾਗਜ਼ਾਤ ਸੀਗੇ, ਉਹ ਵੀ ਇਹਨੇ ਚੋਰੀ ਕੀਤੇ ਹੈਗੇ ਆ, ਤੇ ਮੇਨ ਤੇ ਮਤਲਬ ਇਹੀ ਹੈ।
ਹੂੰ। ਤੇ ਹੋਰ ਕਿਸੇ ਵੀ ਸਰ ਜਗ੍ਹਾ ਤੇ ਚੋਰੀ ਕੀਤੀ ਹੈ ਤੇ ਕੋਈ ਪਰਚੇ ਹੋਣ ਇਹਦੇ ਤੇ?
ਜੀ, ਹੋਰ ਦਾ ਰਿਕਾਰਡ ਸਾਡੇ ਕੋਲ ਅ, ਕੋਈ ਨਹੀਂ ਹੈਗਾ ਇਹਦਾ।
ਅੱਛਾ, ਮੇਨ Aam Aadmi Clinic ਨੂੰ ਹੀ ਚੋਰੀ ਕਰਦਾ ਸੀ?
ਮੇਨ ਜੀ ਹਾਂ, ਇਹ ਜਿਹੜਾ ਆਯੁਸ਼ਮਾਨ ਆਰੋਗਿਆ ਕੇਂਦਰ ਹੈਗਾ ਉਸ ਤੇ ਹੀ ਚੋਰੀ ਕਰਦਾ।
ਤੇ ਸਰ, ਇਹ ਕਿੰਨੀ ਕਾਮਯਾਬੀ ਸਮਝਦੇ ਹੋ, ਕਿਉਂਕਿ ਕਾਫੀ ਵਾਰਦਾਤਾਂ ਨੇ?
ਦੇਖੋ, ਪਹਿਲਾਂ ਵੀ ਮਤਲਬ ਕਿ ਸਾਨੂੰ ਬੜੀ ਕੰਪਲੇਂਟ ਆਈ ਸੀਗੀ ਤੇ ਸੀਪੀ ਸਾਹਿਬ ਵੱਲੋਂ ਬੜਾ ਹੀ ਮਤਲਬ ਕਿ ਸਟ੍ਰਿਕਟ ਐਕਸ਼ਨ ਲੈਣ ਵਾਸਤੇ ਸਾਨੂੰ ਇੰਸਟਰਕਸ਼ਨ ਹੋਈ ਸੀਗੀ, ਤੇ ਜਿਸ ਦੇ ਉੱਪਰ ਕੰਮ ਕਰਦੇ ਹੋਏ ਸਾਡੇ ਐਸਐਚਓ ਸਾਹਿਬ ਨੇ ਬਹੁਤ ਵਧੀਆ ਮਤਲਬ ਕੰਮ ਕੀਤਾ।
ਕਿਉਂਕਿ ਇਹਦੀ ਸੀਸੀਟੀਵੀ ਇੱਕ ਵਾਇਰਲ ਹੋਈ ਸੀ।
ਜੀ ਜੀ, ਇਹਦੇ ਵਿੱਚ ਮੈਂ ਮਤਲਬ ਮੀਡੀਆ ਵੱਲੋਂ ਦਾ ਬੜਾ ਮਤਲਬ ਧੰਨਵਾਦ ਕਰਦਾ ਕਿ ਸਾਨੂੰ ਉਹਨਾਂ ਨੇ ਸੀਸੀਟੀਵੀਜ਼ ਜਿਹੜੀਆਂ ਹੈਗੀਆਂ ਪ੍ਰੋਵਾਈਡ ਕਰਵਾਈਆਂ ਤੇ ਉਸ ਤੇ ਹੀ ਅੱਗੇ ਕੰਮ ਕਰਦੇ ਹੋਏ ਸਾਨੂੰ ਇਹ ਚੋਰ ਆਪਾਂ ਫੜਿਆ।
ਕਿੰਨੇ ਕੁ ਵਜੇ ਚੋਰੀ ਕਰਦਾ ਸੀ ਜ਼ਿਆਦਾਤਰ?
ਜ਼ਿਆਦਾਤਰ ਇਹ ਰਾਤ ਦੇ ਟਾਈਮ ਚੋਰੀ ਕਰਦਾ ਹੁੰਦਾ ਸੀ।
ਈ ਰਿਕਸ਼ਾ ਵੀ ਚਲਾਉਂਦਾ ਸੀ?
ਈ ਰਿਕਸ਼ਾ ਵੀ ਨਾਲ ਚਲਾਉਂਦਾ ਸੀਗਾ।
ਤੇ ਜਿਸ ਤਰ੍ਹਾਂ ਈ ਰਿਕਸ਼ਾ ਚਲਾਉਂਦਾ ਸੀ ਸਰ, ਸਵਾਰੀਆਂ ਨੂੰ ਵੀ ਲੁੱਟਿਆ ਹੋ ਸਕਦਾ, ਉਹਦੀ ਜਾਂਚ ਕੀਤੀ ਜਾਏਗੀ?
ਨਹੀਂ, ਇੱਦਾਂ ਦਾ ਕੋਈ ਹੈ ਨਹੀਂ।
ਪਰ ਜਾਂਚ ਕੀਤੀ ਜਾਏਗੀ ਜੀ?
ਮਤਲਬ ਜਾਂਚ ਪੱਕਾ ਕੀਤੀ ਜਾਏਗੀ ਜੀ, ਇਨਵੈਸਟੀਗੇਸ਼ਨ ਅਜੇ ਚੱਲਦੀ ਪਈ ਹੈ, ਜਿਹੜਾ ਵੀ ਕੁਛ ਅੱਗੇ ਆਊਗਾ ਆਪਾਂ ਉਸ ਤੋਂ ਬਣਦੀ ਕਾਰਵਾਈ ਕਰਾਂਗੇ।
ਤੇ ਕਿੱਥੇ ਕਿੱਥੇ ਸਮਾਨ ਵੇਚਿਆ, ਕੋਈ ਇਹਦੇ ਬਾਰੇ ਜਾਣਕਾਰੀ?
ਜੀ, ਇਹ ਕਬਾੜੀਏ ਜਿਹੜੇ ਹੈਗੇ ਉਹਨਾਂ ਨੂੰ ਸਮਾਨ ਵੇਚਦਾ ਹੈ ਤੇ ਜਿਹੜੇ ਵੀ ਸਾਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੇ ਵੀ ਪਰਸਨ ਜਿਹੜੇ ਇਨਵੋਲਵ ਇਹਦੇ ਵਿੱਚ ਹੋਣਗੇ, ਆਪਾਂ ਉੱਤੇ ਬਣਦੀ ਕਾਰਵਾਈ ਕਰਾਂਗੇ।
ਇਹਦੇ ਨਾਲ ਵੀ ਹੋਰ ਕੋਈ ਬੰਦੇ ਨੇ ਕਿ ਨਹੀਂ ਹੈ?
ਨਹੀਂ, ਇਹ ਇਕੱਲਾ ਹੀ ਹੈ, ਹਜੇ ਤੱਕ ਤੇ ਸਾਨੂੰ ਇਕੱਲਾ ਹੀ ਇਹਨੇ ਦੱਸਿਆ।
ਹੂੰ, ਤੇ ਹੋਰ ਵੀ ਅੱਗੋਂ ਖੁਲਾਸੇ ਹੋਣ ਦੀ ਉਮੀਦ ਹੈ ਜੀ?
ਜੀ, ਖੁਲਾਸੇ ਜੇ ਹੁਣ ਇਨਵੈਸਟੀਗੇਸ਼ਨ ਦੇ ਦੌਰਾਨ ਹੋਣਗੇ ਤੇ ਪੱਕਾ ਆਪਾਂ ਦੱਸਾਂਗੇ ਤੁਹਾਨੂੰ। Thank you.